ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸਟੇਜ ਆ ਜਿਹੜੀ ਇਹ Singhu Border ਦੀ, ਉਹ ਸਟੇਜ ਜਿਸ ਦੇ ਉੱਤੇ ਜਿਹੜੇ ਇਸ ਟਾਈਮ ਬੁਲਾਰੇ ਬੋਲ ਰਹੇ ਨੇ, ਜਿਹੜੀ ਸ਼ੁਰੂ ਤੋਂ ਜਿੱਦਣ 25 ਨੂੰ ਇੱਥੇ ਆਏ ਸੀ, ਪਿਛਲੇ ਸਾਲ 26 ਤਰੀਕ ਨੂੰ ਇਹ ਸਟੇਜ ਲੱਗ ਗਈ ਸੀ। ਉਸ ਤੋਂ ਬਾਅਦ ਲਗਾਤਾਰ ਵੱਡੇ ਵੱਡੇ ਬੁਲਾਰੇ ਇੱਥੇ ਬੋਲੇ ਨੇ, ਵੱਡੇ ਵੱਡੇ ਲੋਕ ਬੋਲੇ ਨੇ। ਇਹ ਉਹ Singhu Border ਦੀ ਸਟੇਜ ਆ, ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਆ, ਜਿਸ ਸਟੇਜ ਦੇ ਉੱਤੇ ਕਿਸਾਨ ਬੈਠੇ ਨੇ ਔਰ ਇਸੇ ਸਟੇਜ ਤੋਂ ਬਹੁਤ ਵੱਡੇ ਐਲਾਨ ਹੋਏ ਨੇ ਔਰ ਇਸੇ ਸਟੇਜ ਦਾ ਅਸਰ ਹੈ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਫੈਸਲਾ ਵਾਪਸ ਲੈਣਾ ਪਿਆ। ਬੀਬੀਆਂ ਨੇ, ਬਜ਼ੁਰਗ ਨੇ, ਹਜ਼ਾਰਾਂ ਦੀ ਗਿਣਤੀ 'ਚ ਪੰਜਾਬ 'ਚੋਂ ਕਿਸਾਨ ਆ ਰਹੇ ਨੇ। ਅਸੀਂ ਗੱਲਬਾਤ ਸ਼ੁਰੂ ਕਰਦੇ ਹਾਂ, ਬੀਬੀਆਂ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬੀਬੀਆਂ ਦੇ ਨਾਲ ਅਸੀਂ ਗੱਲਬਾਤ ਦਿਖਾਉਂਦੇ ਹਾਂ ਤੁਹਾਨੂੰ ਕੀ ਕਹਿੰਦੇ ਨੇ, ਵੱਖ-ਵੱਖ ਬੀਬੀਆਂ ਕੀ ਕਹਿ ਰਹੀਆਂ ਨੇ ਔਰ ਬਜ਼ੁਰਗ। ਤੁਸੀਂ ਦੇਖ ਰਹੇ ਹੋ ਇਹ ਉਹੀ ਸਟੇਜ ਹੈ, ਉਹੀ ਇਤਿਹਾਸਕ ਥਾਂ, ਹਮੇਸ਼ਾ ਪੰਜਾਬ ਨੂੰ Singhu Border ਯਾਦ ਰਹੇਗਾ, ਚਾਹੇ Kisan Andolan ਖਤਮ ਹੋ ਗਿਆ। ਬੀਬੀਆਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬੇਬੇ, ਮੋਦੀ ਸਰਕਾਰ ਨੇ ਵਾਪਸ ਲਿਆਗਾ, ਕੀ ਲੱਗਦਾ ਤੁਹਾਨੂੰ? ਅੱਜ ਕਿਹਾਗਾ ਕਿ ਲਵਾਂਗੇ।
ਖੁਸ਼ੀ ਹੈ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਹਾਂਜੀ, ਬਹੁਤ ਖੁਸ਼ੀ।
ਕਿੱਥੋਂ ਆਏ ਤੁਸੀਂ?
ਤਰਨ ਤਾਰਨ ਦੇ ਜ਼ਿਲ੍ਹੇ ਤੋਂ। ਹਾਂਜੀ।
ਕਿੱਦਣ ਆਏ ਸੀ?
ਸਾਨੂੰ ਹੋ ਗਿਆ 8 ਕੁ ਦਿਨ ਆਇਆਂ ਨੂੰ। ਹਾਂਜੀ।
ਬੇਬੇ, ਕਿਵੇਂ ਲੱਗਦਾ ਮੋਦੀ ਨੇ ਮੰਨ ਲਈ ਫਿਰ ਗੱਲ ਕਿਸਾਨਾਂ ਦੀ?
ਬਹੁਤ ਠੀਕ ਠਾਕ ਹੋਈ ਆ ਮਾਰ, ਹਾਂ, ਬਹੁਤ ਖੁਸ਼ੀ ਹੋਈ ਆ।
ਜਾਣਗੇ।
ਆਪਦੇ ਘਰਾਂ ਨੂੰ ਜਾਵਾਂਗੇ ਬੱਚਿਆਂ ਦੇ ਵਿੱਚ, ਆਪਦੇ ਬੱਚਿਆਂ 'ਚ ਜਾਵਾਂਗੇ ਘਰੋਂ ਨੂੰ।
ਹਾਂ।
ਹੈਂ, ਇੱਥੇ ਸੜਕਾਂ ਤੇ ਰੁਲਦੇ ਫਿਰਦੇ ਆ।
ਬੇਬੇ, ਤੁਹਾਡਾ ਕੀ ਕਹਿਣਾ ਹੈਗਾ? ਤੁਹਾਡਾ ਕੀ ਕਹਿਣਾ ਜੀ, ਮੋਦੀ ਸਰਕਾਰ ਨੇ ਬਿੱਲ ਵਾਪਸ ਲਏ ਨੇ? ਬੀਬੀ ਜੀ, ਤੁਹਾਡਾ ਕੀ ਕਹਿਣਾ ਹੈਗਾ? ਬਿੱਲ ਵਾਪਸ ਲਏ ਅੱਜ ਉਹਨਾਂ ਨੇ ਕਿਹਾ, ਐਲਾਨ ਕੀਤਾ ਗਾ।
ਹਾਂਜੀ, ਮੈਂ ਅੱਜ ਦੇ ਦਿਨ ਬਹੁਤ ਬਹੁਤ ਸਾਰੇ ਨੂੰ ਵਧਾਈ ਦਿੰਦੀ ਆ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ। ਅਸੀਂ ਬਹੁਤ ਖੁਸ਼ ਹਾਂ ਮੋਦੀ ਸਾਹਿਬ ਨੇ ਜੋ ਫੈਸਲਾ ਲਿਆ ਹੈ। ਅਜੇ ਵੀ ਪਰ ਜਿੰਨੇ ਚਿਰ ਸਾਨੂੰ ਰਾਸ਼ਟਰਪਤੀ ਤੋਂ ਸਾਈਨ ਕਰਵਾ ਕੇ ਨਹੀਂ ਦੇ ਦਿੰਦੇ, ਪੱਕਾ ਨਹੀਂ ਹੋ ਮਸਲਾ ਹੱਲ ਹੋ ਜਾਂਦਾ, ਓਨੇ ਚਿਰ ਤੱਕ ਅਜੇ ਸਾਡਾ ਮੋਰਚਾ ਇਦਾਂ ਹੀ ਰਹੂਗਾ।
ਬੇਬੇ, ਤੁਹਾਡਾ ਕੀ ਕਹਿਣਾ?
ਸਾਨੂੰ 1 ਸਾਲ ਹੋ ਗਿਆ ਵਾ ਇਸ ਮੋਰਚੇ ਵਿੱਚ ਆਇਆਂ ਨੂੰ।
ਜੀ। ਬੇਬੇ, ਤੁਹਾਡਾ ਕੀ ਕਹਿਣਾ ਹੈਗਾ? ਮੋਦੀ ਸਰਕਾਰ ਨੇ ਬਿੱਲ ਵਾਪਸ ਲਏ ਨੇ, ਕੀ ਕਹਿਣਾ ਚਾਹੁੰਦੇ ਹੋਗੇ? ਚੰਗਾ ਫੈਸਲਾ ਲਿਆ?
ਬੇਟੇ, ਜਿੰਨਾ ਚਿਰ ਸਾਡੇ ਆਗੂ ਨੂੰ ਸਾਈਨ ਕਰਕੇ ਨਹੀਂ ਦਿੰਦੇ, ਓਨਾ ਚਿਰ ਨਹੀਂ ਸੱਚ ਨਹੀਂ ਮੰਨਦੇ ਓਨਾ ਚਿਰ। ਹਾਂ, ਚਲੋ ਖੁਸ਼ੀ ਤਾਂ ਗੁਰੂ ਦੇ ਜਨਮ ਦਿਨ ਦੀ ਸਾਨੂੰ ਹੈਗੀ ਆ, ਪਰ ਉਹ ਖੁਸ਼ੀ ਨਹੀਂ ਹੈਗੀ ਸਾਨੂੰ।
ਵਾਪਸ ਨਹੀਂ ਹੁੰਦੇ ਜਦੋਂ ਤੱਕ ਬਿੱਲ ਵਾਪਸ ਜਮ੍ਹਾਂ ਨਹੀਂ ਲੈਂਦੇ।
ਹਾਂ ਹਾਂ, ਸਭ।
ਤਾਂ ਕਿਹਾ ਜਾ ਰਿਹਾ ਜਦੋਂ ਤੱਕ ਬਿੱਲ ਵਾਪਸ ਨਹੀਂ ਲੈਂਦੇ। ਹੋਰ ਵੀ ਬੀਬੀਆਂ ਨੇ, ਅਸੀਂ ਗੱਲਬਾਤ ਕਰਦੇ ਹਾਂ, ਪਿੱਛੇ ਬਜ਼ੁਰਗਾਂ ਕੋਲ ਵੀ ਚੱਲਾਂਗੇ। ਬੇਬੇ, ਬਿੱਲ ਵਾਪਸ ਲਏ ਆ ਸਰਕਾਰ ਦੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੋਦੀ ਨੇ ਐਲਾਨ ਕੀਤਾ, ਪੀਐਮ ਨੇ, ਕਿ ਅਸੀਂ ਵਾਪਸ ਕਰਾਂਗੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ।
ਜੀ।
ਸਾਤੋਂ ਖੁਸ਼ੀ ਝੱਲੀ ਨਹੀਂ ਜਾਂਦੀ ਹੈਗੀ।
ਸਾਰੇ ਮੋਰਚੇ 'ਚ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਸਾਨੂੰ।
ਬਹੁਤ ਖੁਸ਼ੀ ਹੈ ਸਾਨੂੰ, ਬਾਹਲੀ ਜ਼ਿਆਦਾ ਖੁਸ਼ੀ ਹੈ ਵੀਰੇ ਸਾਨੂੰ। ਧੰਨਵਾਦ ਆ ਤੁਹਾਡੇ ਭਾਈਆਂ ਦਾ ਵੀ, ਜਿਹੜੇ ਉਰੇ ਡਿਊਟੀਆਂ ਤੁਸੀਂ ਵੀ ਨਿਭਾਉਂਦੇ ਰਹੇ। ਸਾਡੇ ਵਰਗੀਆਂ ਭੈਣਾਂ, ਸਾਡੇ ਭਾਈ ਕਿੰਨੇ ਬਜ਼ੁਰਗ ਬੈਠੇ ਨੇ, ਸਾਰੇ ਡਿਊਟੀਆਂ ਨਿਭਾਉਂਦੇ ਰਹੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਹੱਥ ਜੋੜ ਕੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬੇਬੇ, ਕੀ ਮੋਦੀ ਸਰਕਾਰ?
ਇਕੱਲੇ ਨਹੀਂ ਕਰ ਸਕਦੇ ਤੇ ਨਾ ਸਾਰਾ ਵਰਲਡ ਸਾਡੇ ਨਾਲ ਹੈ। ਇਸ ਦੀ ਸਾਨੂੰ ਬਹੁਤ ਵੱਡੀ ਖੁਸ਼ੀ ਹੈ।
ਇੱਧਰ ਵੀ ਬੇਬੇ ਹੋਰੀ ਬੈਠੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਬੇਬੇ, ਕੀ ਕਹਿਣਾ ਚਾਹੁੰਦੇ ਹੋ, ਮੋਦੀ ਨੇ ਅੱਜ ਬਿੱਲ ਵਾਪਸ ਲਏ ਆ, ਕਿਹਾ ਕਿ ਪਾਰਲੀਮੈਂਟ 'ਚ ਲਿਆਵਾਂਗੇ?
ਕੀ ਪਤਾ, ਅਸੀਂ ਨਹੀਂ ਬੋਲ ਸਕਦੇ।
ਅੱਛਾ, ਤੇ ਬੇਬੇ ਹੋਰੀ ਕੁਝ ਨਹੀਂ ਕਹਿਣਾ ਚਾਹੁੰਦੇ। ਪਿੱਛੇ ਅਸੀਂ ਤੁਹਾਨੂੰ ਬਜ਼ੁਰਗਾਂ ਕੋਲ ਲੈ ਕੇ ਚੱਲਦੇ ਹਾਂ।
ਸਾਨੂੰ ਤਾਂ ਉਹਦੇ ਤੇ ਇਹ ਗਰਮੀ ਸੀ ਵੀ ਸਾਨੂੰ ਇੱਥੇ ਸੜਕਾਂ ਤੇ ਕਾਸ ਵਾਸਤੇ ਰੋਲਿਆ। ਕਿਸਾਨ ਹੈ, ਇਹ ਸਭ ਦਾ ਢਿੱਡ ਭਰਦੇ ਆ, ਇਹ ਕਮਾਈ ਕਰਦੇ ਆ, ਕਣਕ ਉਗਾਉਂਦੇ ਆ, ਤੇ ਇਹਨੇ ਸਾਨੂੰ ਮਿੱਟੀ 'ਚ ਰੋਲਤਾ ਫੜ ਕੇ ਗੰਦ ਬੰਦੇ ਨੇ।
ਬੇਬੇ ਅਜੇ ਵੀ ਦੁਖੀ ਹੈ, ਦੁਖੀ ਹੈ ਬੇਬੇ ਅਜੇ ਵੀ।
ਦੁਖੀ ਆ ਮੈਂ ਤਾਂ ਹਜੇ।
ਸਾਲ ਹੋ ਗਿਆ ਨਾ, ਇੱਕ ਸਾਲ ਹੋ ਗਿਆ, ਇਸ ਕਰਕੇ ਵੀ ਬੇਬੇ ਦੀਆਂ ਅੱਖਾਂ 'ਚ ਅੱਥਰੂ ਆ ਗਏ।
ਦੁਖੀ
ਕੋਈ ਗੱਲ ਨਹੀਂ ਬੇਬੇ, ਬੇਬੇ ਦੀਆਂ ਅੱਖਾਂ, ਬੇਬੇ ਇਮੋਸ਼ਨਲ ਹੋ ਗਏ, ਭਾਵੁਕ ਹੋ ਗਏ ਤੁਸੀਂ। ਸਾਲ ਉਰੇ ਬੈਠੇ ਰਹੇ ਆਪਾਂ।
ਤੇ ਬੈਠਿਆਂ ਨੂੰ ਸਾਲ ਹੋ ਹੀ ਗਿਆ ਆ। ਜਵਾਕ ਸਾਡੇ ਕਦੇ ਘਰੇ ਜਾਂਦੇ ਆ, ਕਦੇ ਇੱਥੇ ਜਾਂਦੇ, ਕਦੇ ਮਾਵਾਂ ਨੂੰ ਘੱਲ ਦਿੰਦੇ ਆ। ਬੁੱਢੇ ਬਾਰੇ ਥੋੜੀ ਹੁੰਦਾ ਸੜਕਾਂ ਤੇ ਰੋਲਣਾ, ਤੇ ਇਹਨੇ ਸਾਨੂੰ ਸੜਕਾਂ ਤੇ ਰੋਲਤਾ ਆ ਜੇ ਗੰਦ ਬੰਦੇ ਨੇ।
ਵਾਹਿਗੁਰੂ ਜੀ, ਅਸੀਂ ਤਾਂ ਇਹ ਖੁਸ਼ੀ ਚਾਹੁੰਦੇ ਵੀ ਸਾਡੇ ਤਿੰਨੇ ਕਾਨੂੰਨ ਸਾਡੇ ਰੱਦ ਕਰ ਦੇਵੇ, ਫਿਰ ਅਸੀਂ ਖੁਸ਼ੀ ਨਾਲ ਘਰੇ ਜਾਵਾਂਗੇ ਜੀ। ਇਹੀ ਚਾਹੁੰਦੇ ਹਾਂ ਅਸੀਂ। ਬੱਚੇ ਇਕੱਲੇ ਇਕੱਲੇ ਸਾਡੇ ਜਿਹੜੇ ਘਰੇ ਛੱਡੇ ਵੇ।
ਕਿੰਨੀ ਵਾਰ ਆਏ ਬੇਬੇ, ਹੁਣ ਕਦੋਂ ਆਏ ਸੀ?
ਤੀਜੀ ਵਾਰ ਆਏ ਵੇ ਆ ਅਸੀਂ ਹੁਣ।
ਇੱਥੇ ਹੀ ਬੈਠੇ ਜੀ ਤਾਂ ਬਹੁਤ ਦਿਨਾਂ ਦੇ ਜੀ ਇੱਥੇ ਵੀ।
15-15 ਦਿਨ ਕੇਰਾਂ ਲੱਗ ਗਈਆਂ, 14-14 ਦਿਨ ਕੇਰਾਂ ਲੱਗ ਗਈਆਂ, 18 ਦਿਨ ਹੁਣ ਫੇਰ ਹੋ ਗਏ।
ਕਿਹੜਾ ਪਿੰਡ ਆ?
ਭਲੂਰ, ਮੋਗਾ ਜ਼ਿਲ੍ਹਾ।
ਭਲੂਰ ਆ, ਮੋਗਾ ਜ਼ਿਲ੍ਹੇ ਚੋਂ ਜੀ, ਮੋਗੇ ਜ਼ਿਲ੍ਹੇ ਚੋਂ ਭਲੂਰ ਪਿੰਡ ਆ ਸਾਡਾ। ਹਾਂਜੀ ਹਾਂ, ਇੱਕੋ ਇੱਕ ਲੜਕਾ ਸਾਡਾ ਜਿਹੜਾ ਘਰੇ ਆ, ਛੋਟੇ ਛੋਟੇ ਬੱਚੇ ਆ। ਹਾਂਜੀ ਹਾਂਜੀ, ਬਸ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਹੱਕ ਆ ਸਾਨੂੰ ਦੇ ਦੇਵੇ ਤੇ ਅਸੀਂ ਮੁੜ ਕੇ ਆਪਦਾ ਵਾਪਸ ਜਾ ਵੜਾਂਗੇ। ਹਾਂਜੀ, ਹੋਰ ਵਾਹਿਗੁਰੂ
ਉਦੋਂ ਤਾਂ ਅਸੀਂ ਵੀ ਤੜ ਤੜ ਕੇ ਵੋਟਾਂ ਪਾਉਂਦੇ ਸੀ, ਆਂਦੇ ਸੀਗੇ ਪਾਓ ਵੋਟਾਂ ਇਹਨਾਂ ਨੂੰ, ਪਾਓ ਵੋਟਾਂ। ਆ ਸਾਨੂੰ ਵੋਟਾਂ ਪਵਾ ਕੇ ਤੇ ਹੱਡ ਸਾਡੇ ਸੜਕਾਂ ਤੇ ਰੋਲ ਤੇ ਫੜ ਕੇ ਸਾਥੋਂ ਵੋਟਾਂ ਲੈ ਕੇ।
ਜੀ।
ਕੀ ਲੱਗਦਾ, ਚਲੋ ਹੁਣ ਤਾਂ ਠੀਕ ਹੋਇਆ, ਹੁਣ ਤਾਂ
ਤਾਂ ਸਾਨੂੰ ਅਸੀਂ ਅੱਜ ਬਹੁਤ ਖੁਸ਼ੀ ਹੋਏ ਹਾਂ, ਅੱਜ ਬਹੁਤ ਖੁਸ਼ੀ।
ਬਹੁਤ ਹੁਣ ਤਾਂ ਚੰਗੀ ਗੱਲ ਆ ਵੀਰਾ, ਬਹੁਤ ਵਧਾਈਆਂ ਤੁਹਾਨੂੰ, ਵਧੀਆ ਹੋ ਗਿਆ।
ਕਹਿੰਦੇ 5 10 15 ਦਿਨਾਂ ਚ ਹੋ ਜਾਣਾ ਸਾਰਾ ਕੰਮ।
ਹੋ ਜੂਗਾ, ਸਾਰਾ ਕੁਛ ਹੀ ਕਰੂਗਾ।
ਬਸ ਠੀਕ ਆ।
ਬਸ ਜੀ, ਹਾਂ, ਹੋ ਜੂ ਤਾਂ ਵਧੀਆ ਹੋ ਜੇ, ਸਾਡੇ ਸਾਰੇ ਕਾਨੂੰਨ ਵਾਪਸ ਕਰ ਦੂਗਾ ਤਾਂ ਬਸ ਠੀਕ ਆ ਫਿਰ।
ਬੇਬੇ ਹੋਰੀਆਂ ਇਮੋਸ਼ਨਲ ਹੋ ਗਈਆਂ, ਅੱਖਾਂ 'ਚੋਂ ਅੱਥਰੂ ਆ ਗਏ। ਉਹ ਗੱਲਾਂ ਯਾਦ ਕਰਕੇ, ਸਾਲ ਦੀ ਜਿਹੜੀ ਐਡੀ ਤਰਾਸਦੀ ਹੁੰਦੀ ਹੈ ਨਾ ਇੱਕ ਸਾਲ ਦੀ, ਉਹ ਇੱਕ ਸਾਲ ਇੱਥੇ ਰਹੇ ਨੇ, ਭਾਵੁਕ ਹੋ ਗਏ ਬੇਬੇ ਹੋਰੀ ਕਿ ਇੱਕ ਸਾਲ ਅਸੀਂ ਇੱਥੇ ਰੁਲਦੇ ਰਹੇ ਆਂਗੇ। ਤੇ ਹੋਰ ਵੀ ਬਜ਼ੁਰਗ ਨੇ ਬਹੁਤ ਸਾਰੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬੇਬੇ, ਧੰਨਵਾਦ ਤੁਹਾਡਾ ਗੱਲ ਕਰਨ ਲਈ।
ਹਾਂ, ਚੰਗਾ ਪੁੱਤ, ਹਾਂ।
ਤਾਂ ਹੋਰ ਵੀ ਅਸੀਂ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ ਪਿੱਛੇ ਜਾ ਕੇ ਕੀ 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 ਕਹਿ ਰਹੇ ਨੇ ਸਾਰੇ ਜਿਨ੍ਹਾਂ ਨੇ ਮੌਕੇ ਦੇ ਉੱਤੇ। ਬਾਪੂ, ਕੀ ਲੱਗਦਾ ਫਿਰ ਮੋਦੀ ਨੇ ਬਿੱਲ ਵਾਪਸ ਲੈ ਲਏ, pm Modi ਨੇ, ਕੀ ਕਹਿਣਾਗਾ?
ਮੋਦੀ ਨੂੰ ਤਾਂ ਕੀ ਕਰਿਆ, ਮੋਦੀ ਤੇ ਮਰ ਗਿਆ।
ਨਹੀਂ, ਬਿੱਲ ਵਾਪਸ ਲੈ ਲਏ ਹੁਣ ਤਾਂ ਕਹਿੰਦੇ ਬਾਲ ਵਾਪਸ ਲੈ ਲਏ।
ਵਾਪਸ ਲੈ ਲੈ, ਬਸ ਮੈਨੂੰ ਬੋਲਣਾ ਨਹੀਂ ਆਉਂਦਾ ਯਾਦ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਜੀ। ਅਸੀਂ ਕਹਿਣਾ ਚਾਹੁੰਦੇ ਹਾਂ, ਪਰ ਇਹ ਇੱਕ ਸਾਲ ਪਹਿਲਾਂ ਮੂੰਹ ਖੋਲ ਲੈਂਦਾ, ਸਾਡਾ ਇਹਨਾਂ ਨੁਕਸਾਨ ਨਾ ਹੁੰਦਾ। ਪਰ ਇਹਦਾ ਇਤਬਾਰ ਕੋਈ ਨਹੀਂ, ਜਿੰਨਾ ਚਿਰ ਸਾਨੂੰ ਲਿਖ ਕੇ ਨਹੀਂ ਦਿੰਦਾ ਓਨਾ ਚਿਰ ਅਸੀਂ ਜਾਵਾਂਗੇ ਨਹੀਂ।
ਲਿਖਤੀ ਰੂਪ ਚ ਨਹੀਂ ਦਿੰਦਾ, ਉਨੀ ਚ ਜਾਣਾ ਨਹੀਂ ਆ। ਅਸੀਂ ਅੱਜ ਇੱਕ ਸਾਲ ਦੀ ਤਿਆਰੀ ਹੋਰ ਤਿਆਰੀ ਕਰਕੇ ਆਏ ਹਾਂ। ਇੱਕ ਸਾਲ ਹੋ ਗਿਆ, ਕੱਪੜੇ ਧੋ ਕੇ ਐਨ ਲੋਡ ਕਰਕੇ ਰੱਖੇ ਆਏ ਆ, ਚਾਹੇ ਜਦ ਰੱਦ ਹੋਏਗੀ ਜਦ ਸਹੀ ਜਾਂ ਉਨੀ ਚ ਜਾਣਦੇ ਨਹੀਂ।
ਪਿੰਡੋਂ ਹੈ।
ਜਿੰਨਾ ਚਿਰ ਲਿਖਤੀ ਰੂਪ ਚ ਨਹੀਂ ਨਾ, ਜਿੱਦਾਂ ਸੰਸਦ ਵਿੱਚ ਪਾਸ ਹੋਏ, ਤੇ ਜਿੰਨਾ ਚਿਰ ਉਹਨਾਂ ਤੇ ਲੀਕ ਨਹੀਂ ਫੇਰੀ ਜਾਂਦੀ, ਇਹਨਾਂ ਦੇ ਦਸਤਖਤ ਨਹੀਂ ਹੁੰਦੇ, ਓਨਾ ਚਿਰ ਅਸੀਂ ਇੱਥੋਂ ਨਹੀਂ ਜਾਵਾਂਗੇ। ਹਾਂ, 26 ਜਨਵਰੀ, 26 ਨਵੰਬਰ ਨੂੰ ਹੁਣ ਸੰਸਦ ਵੱਲ ਜਾਣਾ, ਫੇਰ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਉੱਥੇ ਜਾਵਾਂਗੇ।
ਧੰਨਵਾਦ। ਬਸ।
ਜਿੰਨਾ ਚਿਰ ਉੱਥੇ ਲੀਕ ਨਹੀਂ ਫੇਰੀ ਜਾਂਦੀ, ਓਨਾ ਚਿਰ ਅਸੀਂ ਨਹੀਂ ਜਾਵਾਂਗੇ।
ਹਾਂ ਬਾਪੂ, ਲੀਕ ਨਹੀਂ ਫਿਰਦੀ ਉਦੋਂ ਤੱਕ ਹੈਂ?
ਬਸ। ਹਾਂ, ਜਿੰਨੀ ਚਿਰ ਲੀਕ ਨਹੀਂ ਫਿਰਦੀ ਉਨੀ ਚਿਰ ਜਾਂਦੇ ਨਹੀਂ, ਜਾਣੇ ਦੀ।
ਓਨਾ ਚਿਰ ਨਹੀਂ ਜਾਵਾਂਗੇ ਜਿੰਨਾ ਚਿਰ ਲੀਕ ਨਹੀਂ ਫਿਰ।
ਉਦੋਂ ਤੱਕ ਨਹੀਂ ਜਾਂਦੇ ਫਿਰ ਜਦੋਂ ਤੱਕ ਲੀਕ ਨਹੀਂ ਫਿਰਦੀ। ਹੋਰ ਵੀ ਸਾਡੇ ਨਾਲ ਬਜ਼ੁਰਗ ਨੇ, ਕੀ ਕਹਿਣਾ ਜੀ ਤੁਹਾਡਾ, ਕੀ ਕਹਿਣਾਗਾ? ਕਹਿੰਦੇ ਜਦੋਂ ਤੱਕ ਲੀਕ ਨਹੀਂ ਫਿਰਦੀ ਉਦੋਂ ਤੱਕ ਨਹੀਂ ਜਾਂਦੇ।
ਦੇਖੋ ਜੀ, ਜੇ ਉਹ ਸਾਡੇ ਤੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਲਿਆਂਦੇ ਸੀਗੇ ਜੀ, ਇਹਨਾਂ ਨੇ ਅੱਜ ਐਲਾਨ ਤਾਂ ਕਰਤਾ, ਇਹਦਾ ਅਸਲੀ ਜਾਮਾ ਜਦੋਂ ਤੱਕ ਨਹੀਂ ਅਪਣਾਉਂਦੇ ਜੀ, ਉਦੋਂ ਤੱਕ ਅਸੀਂ ਕਿਸ ਤਰ੍ਹਾਂ ਸਮਝ ਲਈਏ ਵੀ ਇਹ ਠੀਕ ਹੋ ਗਿਆ ਜੀ? ਜਦੋਂ ਤੱਕ ਕਲੀਅਰ, ਜਦੋਂ ਤੱਕ ਆਉਂਦੇ ਨਹੀਂ ਬਾਹਰ, ਉਦੋਂ ਤੱਕ ਅਸੀਂ ਕੁਝ ਨਹੀਂ ਕਹਿ ਸਕਦੇ ਇਸ ਬਾਰੇ।
ਤਾਂ ਲਕੀਰ ਜਦੋਂ ਤੱਕ ਨਹੀਂ ਫਿਰਦੀ ਕਹਿੰਦੇ ਵਾਪਸ ਨਹੀਂ ਜਾਵਾਂਗੇ। ਹਾਂ ਬਾਪੂ, ਕੀ ਕਹਿਣਾ ਤੁਹਾਡਾ?
ਜਦੋਂ
ਮੋਦੀ ਸਰਕਾਰ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਅਸੀਂ ਖੁਸ਼ ਨਹੀਂ ਹਜੇ ਤੋਂ।
ਅੱਛਾ।
ਜਦੋਂ ਤੱਕ ਪੂਰੇ ਪਾਰਲੀਮੈਂਟ 'ਚ ਮਤਾ ਪਾਸ ਕਰਕੇ ਤਾਂ ਬਿੱਲ ਰੱਦ ਨਹੀਂ ਕਰਦੇ, ਜਦ ਤੱਕ ਨਹੀਂ ਜਾਵਾਂਗੇ ਅਸੀਂ। ਬਸ ਅੱਗੇ ਭਾਈ ਤੋਂ ਲੈ ਲਓ।
ਕਿਉਂ ਬਾਪੂ, ਕੀ ਕਹਿਣਾ ਤੁਹਾਡਾ? ਮੋਦੀ ਸਰਕਾਰ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਜੇ ਆਪਣੇ ਪਾਰਲੀਮੈਂਟ ਵਿੱਚ ਜਾਣਗੇ, ਰਾਸ਼ਟਰਪਤੀ ਕੋਲ ਵਾਪਸ ਜਿੱਦਾਂ ਪਾਸ ਕਰਾਏ ਆ, ਉਸੇ ਤਰ੍ਹਾਂ ਵਾਪਸ ਆਉਣਗੇ, ਫੇਰ ਜਾਂ ਨਹੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਮਤਲਬ ਗਲ ਖਰਾਬ ਹੋ ਰਿਹਾ ਮੇਰਾ, ਠੀਕ ਨਹੀਂ ਹੋਇਆ ਗਲ ਠੀਕ।
ਹਾਂਜੀ, ਕਹਿਣਾ ਕੁਛ?
ਹਾਂ ਜੀ, ਹਲੀ ਤਾਂ ਐਲਾਨ ਨਹੀਂ ਕਰਿਆ ਮੋਦੀ ਸਾਹਿਬ ਨੇ। ਜਦ ਪੱਕਾ ਕੰਮ ਹੋ ਜਾਏਗਾ ਫਿਰ ਜਾਣੇਗੇ, ਲਿਖ ਕੇ ਦੇਗਾ ਜਦ ਫਿਰ ਜਾਏਂਗੇ।
ਲਿਖ ਕੇ ਜਾਓਗੇ ਜਾਓਗੇ?
ਹਾਂ, ਨਹੀਂ ਜਾਂਦੇ।
ਹੋਰ ਬੰਦੇ ਆ ਰਹੇ ਆ ਪਿੰਡੋਂ?
ਹਾਂ, ਬਹੁਤ ਪਿੰਡੇ ਆ ਰਹੇ।
ਆ ਰਹੇ ਹੋਣਗੇ।
ਹਾਂ, ਲਾਈਨਾਂ ਲੱਗ ਜਾਏਗੀਆਂ ਹੁਣ ਤਾਂ। ਪੰਜਾਬ, ਸਾਰਾ ਪੰਜਾਬ ਗਿਰ ਜਾਏਗਾ ਆ ਕੇ ਹੁਣ ਇੱਥੇ। ਹਾਂ ਜੀ, ਹਾਂ।
ਤੁਸੀਂ ਕਿੱਥੋਂ?
ਹਾਂ, ਮੋਹਾਲੀ ਜ਼ਿਲ੍ਹਾ, ਪੰਜਾਬ। ਹਾਂ ਜੀ, ਹਾਂ।
ਪੁਆਧੀ ਬੋਲ ਰਹੇ ਹੋ, ਪੁਆਧੀ?
ਹਾਂ ਜੀ, ਹਰਮੇਸ਼ ਸਿੰਘ ਮਲਾਲਾ। ਹਾਂ ਜੀ, ਹਾਂ, ਪਾਦੀ। ਹਾਂ ਜੀ।
ਹਾਂਜੀ, ਕੀ ਲੱਗਦਾ ਫਿਰ ਮੋਦੀ ਸਰਕਾਰ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ?
ਹਾਲੇ ਕੋਈ ਮਿਆਦ ਨਹੀਂ ਹੈਗੀ ਜੀ, ਹਾਲੇ ਕੋਈ ਯਕੀਨ ਨਹੀਂ ਹੈ, ਸਰਕਾਰ ਝੂਠੀ ਹੈਗੀ। ਇਹ ਐ ਪਤਾ ਨਹੀਂ ਸਾਨੂੰ ਠਾਲ ਕੇ ਇੱਥੋਂ ਫਿਰ ਕੀ ਕੁਛ ਕਰਦੇ। ਓਨਾ ਚਿਰ ਅਸੀਂ ਜਾਂਦੇ ਨਹੀਂ ਜਿੰਨਾ ਚਿਰ ਸਾਨੂੰ ਲਿਖ ਕੇ ਨਹੀਂ ਦਿੰਦੀ ਪੂਰਾ ਸਰਕਾਰ। ਹਾਲੇ ਹੋਰ ਮੁੱਦੇ ਬਹੁਤ ਨੇਗੇ ਪੰਜਾਬ ਦੇ, ਇਹ ਇਕੱਲੇ ਮੁੱਦੇ ਨਾਲ ਨਹੀਂ ਸਰਦਾ ਹੈਗਾ ਜੀ। ਮੈਂ ਕਹਾਂ ਕਰੋ।
ਹਾਂਜੀ, ਕੀ ਲੱਗਦਾ?
ਬਹੁਤ ਵਧੀਆ ਲੱਗਦਾ ਜੀ।
ਨਹੀਂ, ਸਰਕਾਰ ਨੇ ਫੈਸਲਾ ਠੀਕ ਲੈ ਲਿਆ?
ਸਰਕਾਰ ਹੈ ਨਹੀਂ, ਵਾਪਸ ਤਾਂ ਲੈ ਲਿਆ ਜੀ, ਪਰ ਸਾਨੂੰ ਕੋਈ ਵਿਸ਼ਵਾਸ ਤਾਂ ਦਵਾਇਆ ਨਹੀਂ ਹਜੇ।
ਵਾਪਸ ਵੀ ਲੈ ਲਏ ਹੈ? ਵਾਪਸ ਲੈ ਲਏ ਵੀ ਬਿੱਲ?
ਅਸੀਂ ਇਹਨਾਂ ਦੇ
ਪ੍ਰਧਾਨ ਮੰਤਰੀ ਨੇ ਆਪ ਸਟੇਟਮੈਂਟ ਦਿੱਤੀ ਆ।
ਸਟੇਟਮੈਂਟ ਹੀ ਦਿੱਤੀ ਨਾ, ਸਾਨੂੰ ਤਾਂ ਨਹੀਂ ਕੁਝ ਲਿਖ ਕੇ ਦਿੱਤਾ। ਅਸੀਂ 12
ਓਨਾ ਚਿਰ ਜਾਂਦੇ ਨਹੀਂ ਹੈਗੇ ਜੀ ਉਰੋਂ, ਜਿੰਨਾ ਚਿਰ ਲਿਖਤ ਪੱਤਰ ਨਹੀਂ ਹੁੰਦਾ ਸਾਡੇ ਪ੍ਰਧਾਨਾਂ ਨਾਲ, ਓਨਾ ਚਿਰ ਜਾ ਨਹੀਂ ਸਕਦੇ ਇੱਥੋਂ ਓਨਾ ਚਿਰ।
ਹਾਂਜੀ, ਓਨਾ ਚਿਰ ਡਟੇ ਰਹਾਂਗੇ, ਲੰਗਰ ਪਾਣੀ ਪਕਾਉਂਦੇ ਹਾਂ, ਆਪਦਾ ਖਾਂਦੇ ਹਾਂ। ਓਨਾ ਚਿਰ ਅਸੀਂ ਇੱਥੇ ਡਟੇ ਰਹਾਂਗੇ ਜਿੰਨਾ ਤੱਕ ਸਾਡਾ ਪੱਕਾ ਕੰਮ ਨਹੀਂ ਹੁੰਦਾ।
ਹਾਂਜੀ, ਕੀ ਕਹਿਣਾ ਤੁਹਾਡਾ?
ਹਾਂਜੀ,
ਬਿੱਲ ਵਾਪਸ ਲੈ ਲਏ, ਕਹਿੰਦੇ ਡਟੇ ਰਹਾਂਗੇ ਜਦੋਂ ਤੱਕ ਲਕੀਰ ਨਹੀਂ ਫਿਰਦੀ।
ਬਿਲਕੁਲ ਜੀ, ਅਸੀਂ ਡਟੇ ਰਹਾਂਗੇ ਜਿੰਨਾ ਚਿਰ ਮਤਲਬ ਲਕੀਰ ਨਹੀਂ ਫਿਰਦੀ। ਸਾਡੇ ਹੋਰ ਵੀ ਕਾਨੂੰਨ ਆ ਜਿਹੜੇ ਹਲੇ ਵਾਪਸ ਕਰਾਉਣ ਵਾਲੇ ਹੈਗੇ, ਹਲੇ ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੂੰ ਵੀ ਵਾਪਸ ਲੈਣ ਜਾਂ ਨਾ ਲੈਣ। ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਮਤਲਬ ਜਿਵੇਂ ਇਹਨਾਂ ਨੂੰ ਪਾਸ ਕੀਤਾ ਸੀ ਉਵੇਂ ਰੱਦ ਨਹੀਂ ਕੀਤਾ ਜਾਂਦਾ, ਓਨਾ ਚਿਰ ਨਹੀਂ ਅਸੀਂ ਉੱਠਾਂਗੇ। ਜਿੰਨਾ ਚਿਰ ਸਾਡੇ 700 750 ਜਿਹੜੇ ਕਿਸਾਨ ਸ਼ਹੀਦ ਹੋ ਗਏ ਹੈਗੇ, ਉਹਨਾਂ ਦਾ ਸਾਨੂੰ ਮਤਲਬ ਕੋਈ ਮੁੱਲ ਨਹੀਂ ਮੁਆਵਜ਼ਾ ਜਿੰਨਾ ਚਿਰ ਮਿਲਦਾ ਸੀ ਓਨਾ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ।
ਮੁਆਵਜ਼ਾ ਵੀ ਦੇਣਾ ਚਾਹੀਦਾ। ਹੋਰਾਂ ਨਾਲ ਵੀ ਕਰਦੇ ਹਾਂ ਗੱਲਬਾਤ। ਹਾਂ ਬਾਪੂ, ਕੀ ਕਹਿਣਾ ਤੁਹਾਡਾ ਫਿਰ? ਕੀ ਲੱਗਦਾ ਹੈਗਾ? ਕਹਿੰਦੇ ਲਕੀਰ ਜਦੋਂ ਤੱਕ ਪੂਰੀ ਨਹੀਂ ਫਿਰਦੀ ਉਦੋਂ ਤੱਕ ਨਹੀਂ ਜਾਂਦੇ। ਪਿੰਡੋਂ ਹੋਰ ਬੰਦੇ ਆ ਰਹੇ ਨੇ।
ਹਾਂ, ਰੱਬ ਰੱਬ।
ਮਸਲਾ ਹੀ ਨਹੀਂ, ਜਾਣ ਦਾ ਤਾਂ ਮਸਲਾ ਹੀ ਨਹੀਂ।
ਮੈਂ ਤਾਂ 5 ਸਾਲ ਦੀ ਗਾਰੰਟੀ, 5 ਸਾਲ ਦੀ। ਹਾਂ, ਇਹਨੂੰ ਥੱਲੇ ਤਾਰ ਕੇ ਫੇਰ ਜਾਊਂਗੇ।
Singhu Border ਨੂੰ ਵੀ ਯਾਦ ਹੀ ਕਰਿਆ ਕਰਨਗੇ ਜੇ ਸਮਝੌਤਾ ਹੋ ਕੇ ਵਾਪਸ ਚਲੇ।
ਸਾਲ ਬਾਅਦ ਪ੍ਰੋਗਰਾਮ ਕਰਿਆ ਕਰੂੰਗੇ ਪੂਰੇ ਸਾਲ ਬਾਅਦ ਪ੍ਰੋਗਰਾਮ ਹੋਏ ਕਰੂਗਾ, ਬਹੁਤ ਤਕੜਾ ਪ੍ਰੋਗਰਾਮ ਹੋਏ ਕਰੂਗਾ ਅੱਜ ਦੇ ਦਿਨ।
ਸਾਲ ਬਾਅਦ?
ਹਾਂ, ਸਾਲ ਬਾਅਦ ਗੁਰੂ ਨਾਨਕ ਦੇਵ ਦੇ ਵਾਡੇ ਤੇ ਪੂਰਾ ਇਕੱਠ ਐਦਾਂ ਹੀ ਹੋਇਆ ਕਰੂਗਾ। ਇਹ ਮੱਥ ਲਿਆ ਕਿਸਾਨ ਜਥੇਬੰਦੀਆਂ ਨੇ, ਸਾਰਾ ਮੱਥ ਲਿਆ ਵੀ ਉਰੇ ਇੱਕ ਕੋਈ ਯਾਦਗਾਰ ਵੀ ਸਾਡਾ ਦਿਲ ਕਰਦਾ ਵੀ ਕੋਈ ਜਗ੍ਹਾ ਲੈ ਕੇ ਕਿਤੇ
ਬਣਾਵਾਂਗੇ, ਕੋਈ ਯਾਦਗਾਰ ਬਣਾਵਾਂਗੇ, ਉਹਦਾ ਸਾਲ ਬਾਅਦ ਜਨਮ ਸ਼ਤਾਬਦੀ ਮਨਾਇਆ ਕਰਾਂਗੇ, ਐ ਨਹੀਂ ਹੁੰਦਾ।
ਹੋਰਾਂ ਨਾਲ ਵੀ ਗੱਲਬਾਤ ਕਰਦੇ ਆਂ। ਕੀ ਕਹਿਣਾ ਜੀ ਤੁਹਾਡਾ, ਇੱਕ ਮਿੰਟ।
ਬਹੁਤ ਵਧੀਆ ਜੀ, ਜਦ ਤੱਕ ਅਸੀਂ ਕਿਸਾਨੀ ਦਾ ਝੰਡਾ ਜੀ। ਹਾਂਜੀ, ਦੇਖੋ ਜੀ, ਕਿਸਾਨ ਜਿਸ ਦੇਸ਼ ਦਾ ਕਿਸਾਨ ਖੁਸ਼ ਨਹੀਂ ਹੈਗਾ, ਉਸ ਦੇਸ਼ ਦਾ ਇਨਸਾਨ ਖੁਸ਼ ਨਹੀਂ ਹੈਗਾ। ਅੱਜ ਦਿੱਲੀ ਤੋਂ ਜੀ।
ਕਿੱਥੋਂ ਆਏ ਹੋ ਤੁਸੀਂ?
ਹਾਂਜੀ, ਅੱਜ ਬਹੁਤ ਵਧੀਆ ਲਿੱਤਾ ਉਪਰਾਲਾ ਕੀਤਾ ਮੋਦੀ ਸਰਕਾਰ ਨੇ, ਔਰ ਜਦ ਤੱਕ ਲਿਖਤ ਹੀ ਨਹੀਂ ਮੰਨਦੇ ਤਾਂ ਸਾਡੇ ਆਗੂ ਨੇਤਾ ਨਹੀਂ ਮੰਨਣਗੇ।
ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂ ਬਾਪੂ, ਕਿਵੇਂ ਆ ਫਿਰ, ਕੀ ਕਹਿਣਾ? ਕਹਿੰਦੇ ਜਦੋਂ ਤੱਕ ਪੂਰਾ ਖਤਮ ਨਹੀਂ ਹੁੰਦਾ ਉਦੋਂ ਤੱਕ ਨਹੀਂ ਜਾਂਦੇ।
ਜਿੰਨਾ ਤੱਕ ਖਤਮ ਨਹੀਂ ਹੁੰਦਾ ਓਨਾ ਤੱਕ ਨਹੀਂ ਜਾਂਦੇ ਹੈਗੇ, ਉਰੇ ਰਹਾਂਗੇ ਜੀ। ਹਾਂ, ਹਾਂ ਜੀ, ਆ ਰਹੇ ਨੇ, ਬਹੁਤ ਆ ਰਹੇ ਨੇ।
ਹੋਰ ਆ ਰਹੇ ਪਿੰਡੋਂ?
ਹਾਂ
ਦੇਖੀ ਕਿੰਨੀ ਰੌਣਕ ਲੱਗ।
ਤਾਂ ਹੋਰ ਵੀ ਤੁਸੀਂ ਦੇਖ ਰਹੇ ਹੋਗੇ ਇੱਥੇ ਬਹੁਤ ਸਾਰੇ ਬਜ਼ੁਰਗ, ਬਹੁਤ ਸਾਰੇ ਲੋਕ। ਹਾਂ ਬਾਪੂ, ਕੀ ਕਹਿਣਾ ਫਿਰ? ਮੋਦੀ ਨੇ ਫੈਸਲਾ ਕਹਿੰਦੇ ਵਾਪਸ ਲੈ ਲਏ ਬਿੱਲ।
ਹਾਂ ਜੀ,
ਵਾਪਸ ਲੈ ਲਏ ਕਹਿੰਦੇ ਬਿੱਲ, ਖੁਸ਼ ਹੋਗੇ ਕਿ ਜਾਂ ਅਜੇ ਤਸੱਲੀ ਨਹੀਂ?
ਅਜੇ ਖੁਸ਼ ਨਹੀਂ, ਜਿੰਨਾ ਚਿਰ ਬਾਗ ਲਿਖ ਕੇ ਨਹੀਂ ਦਿੰਦਾ ਉਹ, ਜਿੰਨਾ ਚਿਰ ਲਿਖ ਕੇ ਨਹੀਂ, ਸਾਈਨ ਨਹੀਂ ਕਰਦਾ, ਓਨਾ ਚਿਰ ਅਜੇ ਸਾਡਾ ਇੱਥੇ ਲੱਗੂਗਾ ਮੋਰਚਾ ਜੀ। ਅਜੇ ਓਨਾ ਚਿਰ ਕੋਈ ਫੈਸਲਾ ਨਹੀਂ ਸਾਡਾ। ਜਿੰਨਾ ਚਿਰ ਭਾਈ ਲਿਖ ਕੇ ਦੇਊਗਾ ਫਿਰ ਫੈਸਲਾ ਹੋਊਗਾ ਪੱਕਾ, ਓਨਾ ਚਿਰ ਅਸੀਂ ਸਾਡਾ ਕੋਈ ਨਹੀਂ ਫੈਸਲਾ ਜਿੰਨਾ ਤੋਂ
ਸਾਰੇ ਇਹੀ ਕਹਿ ਰਹੇ ਨੇ ਜਦੋਂ ਤੱਕ ਲਿਖ ਕੇ ਨਹੀਂ। ਤੁਸੀਂ ਦੇਖ ਰਹੇ ਹੋ ਸਟੇਜ ਚੱਲ ਰਹੀ ਹੈ, ਇਸ ਟਾਈਮ ਵੀ ਸਟੇਜ ਚੱਲ ਰਹੀ ਹੈ।
ਓਨਾ ਚਿਰ ਜਾਰੀ ਰਹਿਣਾ ਮੋਰਚਾ ਜੀ।
ਚੱਲ ਰਹੀ ਹੈ ਤੇ ਕਿਸਾਨਾਂ ਨਾਲ ਸਾਡੀ ਗੱਲਬਾਤ ਜਾਰੀ ਹੈ। Singhu Border ਤੇ ਅਸੀਂ Singhu Border ਤੇ ਆ, ਜਿੱਥੇ ਕਿਸਾਨ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਡਟੇ ਰਹਾਂਗੇ ਉਦੋਂ ਤੱਕ। ਹਰਿਆਣੇ ਵਾਲੇ, ਹਰਿਆਣੇ ਤੋਂ, ਕਹਾਂ ਸੇ? ਪੰਜਾਬ ਤੋਂ ਹੀ। ਅੱਛਾ, ਦੱਸੋ।
ਹਾਂਜੀ।
ਤੁਸੀਂ ਪੂਰਾ ਬਣਾ ਰੱਖਿਆ ਹੈਗਾ ਪੂਰਾ, ਐਂ ਲੱਗਦਾ ਵੀ ਹਰਿਆਣਵੀ ਜਾਟ ਹੁੰਦੇ ਹੋ।
ਹਾਂਜੀ, ਅਸੀਂ
ਕੀ ਕਹਿਣਾ ਹੁਣ ਮੋਦੀ ਸਰਕਾਰ ਨੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿੰਨਾ ਚਿਰ ਇਹਨਾਂ ਨੂੰ ਕਾਨੂੰਨੀ ਤੌਰ ਤੇ ਜਾਮਾ ਨਹੀਂ ਪਹਿਨਾਇਆ ਜਾਂਦਾ, ਓਨਾ ਚਿਰ ਇੱਥੇ ਡਟੇ ਰਹਾਂਗੇ। ਕਾਨੂੰਨੀ ਜਾਮਾ ਪਹਿਨਾਉਣਗੇ ਤਾਂ ਫਿਰ ਇੱਥੋਂ ਜਾਵਾਂਗੇ। ਸਾਰੇ ਆਪਣੇ ਜਿੰਨੇ ਵੀ ਸਾਡੀਆਂ ਮੰਗਾਂ ਆ, ਜਿੰਨੀਆਂ ਵੀ ਸਾਡੀਆਂ ਮੰਗਾਂ ਆ ਉਹਨਾਂ ਤੇ।
ਤਾਂ ਡਟੇ ਹੋਏ ਨੇ ਕਿਸਾਨ। ਇੱਕ ਪਾਸੇ ਕਵੀਸ਼ਰੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਹਾਂਜੀ, ਕੀ ਕਹਿਣਾਗਾ?
ਹਾਂਜੀ,
ਬਿੱਲ ਜਦੋਂ ਪੂਰੇ ਵਾਪਸ ਹੋਣਗੇ ਫੇਰ ਹੀ ਜਾਓਗੇ ਜਾਂ?
ਜਿੰਨਾ ਚਿਰ ਐਮਐਸਪੀ ਕਾਨੂੰਨ ਸਾਰੇ ਲਿਖ ਕੇ ਵਾਪਸ ਨਹੀਂ ਲੈਂਦੇ, ਓਨਾ ਚਿਰ ਡਟੇ ਰਵਾਂਗੇ। ਹਾਂਜੀ, ਓਨਾ ਚਿਰ ਇੱਥੇ ਰਵਾਂਗੇ। ਜਦੋਂ ਸਾਰਾ ਕੁਝ ਸਾਨੂੰ ਲਿਖਤੀ ਰੂਪ ਚ ਮਿਲ ਜੂਗਾ, ਫਿਰ ਜਾਵਾਂਗੇ।
ਐਮਐਸਪੀ ਦਾ ਵੀ ਮਸਲਾ ਪਰ। ਹਾਂਜੀ, ਕੀ ਕਹਿਣਾ ਤੁਹਾਡਾ?
ਅਸੀਂ ਖੁਸ਼ ਹਾਂ ਜੀ।
ਮੋਦੀ ਦਾ ਫੈਸਲਾ ਕਿਵੇਂ, ਠੀਕ ਹੈਗਾ?
ਫੈਸਲਾ ਠੀਕ ਹੈ ਜੀ, ਜੇ ਅਮਲ ਹੋ ਜੇ। ਗੱਲ ਤਾਂ ਅਮਲਾਂ ਦੀ ਹੈ ਜੀ।
ਫੈਸਲਾ ਜਦ ਤੱਕ ਜਦੇ ਮੰਨੂਗਾ ਚੰਗੀ ਤਰ੍ਹਾਂ, ਹਜੇ ਕੋਈ ਇਹਦਾ ਮੁੱਕਰ ਜਾਣਾ ਵੀ ਕੋਈ ਡੇਰ ਨਹੀਂ। ਇਹ
ਤੁਸੀਂ ਦੇਖ ਰਹੇ ਹੋ ਕਿਸਾਨ ਡਟੇ ਹੋਏ ਨੇ। ਇੱਥੇ ਵੀ, ਪਿੱਛੇ ਵੀ ਤੁਸੀਂ ਦੇਖ ਰਹੇ ਹੋ, ਜ਼ੂਮ ਇਨ ਕਰਕੇ ਜੇ ਦੇਖੋਗੇ, ਉਹ ਲਾਸਟ ਤੱਕ ਗੁਰੂ ਕੇ ਲੰਗਰ ਲੱਗੇ ਹੋਏ ਨੇ। ਮਾਹੌਲ ਪੂਰਾ, ਤੁਹਾਨੂੰ ਪੂਰੀ ਤਸਵੀਰ ਲਗਾਤਾਰ ਹੁਣ ਦਿਖਾਉਂਦੇ ਰਹਾਂਗੇ Singhu Border ਦੀ। ਤਾਂ Singhu Border ਦੇ ਉੱਤੇ ਤਸਵੀਰਾਂ ਨੇ, ਇੱਕ ਪਾਸੇ ਸਟੇਜ ਤੇ ਦੂਜੇ ਪਾਸੇ ਕਿਸਾਨ ਡਟੇ ਨੇ। ਪਰ ਇੱਕੋ ਗੱਲ ਕਹਿਣਾ ਕਿਸਾਨਾਂ ਦਾ ਕਿ ਬਿੱਲ ਜਦੋਂ ਤੱਕ ਅਮਲੀ ਰੂਪ 'ਚ ਵਾਪਸ ਨਹੀਂ ਹੁੰਦੇ, ਉਦੋਂ ਤੱਕ ਅਸੀਂ ਡਟੇ ਰਹਾਂਗੇ। ਸਟੇਜ ਦੇਖ ਰਹੇ ਹੋ ਤੁਸੀਂ, ਲਗਾਤਾਰ ਸਾਡੀ ਲਾਈਵ ਕਵਰੇਜ ਜਾਰੀ ਹੈ। ਲਗਾਤਾਰ ਤਸਵੀਰਾਂ ਤੁਹਾਡੇ ਕੋਲ ਲੈ ਕੇ ਆਵਾਂਗੇ ਕੀ ਕੀ ਹੋ ਰਿਹਾ Kisan Andolan ਚ, ਔਰ ਐਮਐਸਪੀ ਦਾ ਮਸਲਾ ਵੀ ਆ, ਬਹੁਤ ਸਾਰੇ ਮਸਲੇ ਨੇ। ਫਿਲਹਾਲ ਤੁਹਾਨੂੰ ਰਿਪੋਰਟ ਦਿਖਾਈ ਸਿੰਘੂ ਸਟੇਜ ਤੋਂ, ਜਿੱਥੋਂ ਅੰਦੋਲਨ ਸ਼ੁਰੂ ਹੋਇਆ ਸੀ ਤੇ ਜਿੱਥੇ ਅੰਦੋਲਨ ਜਾਰੀ ਹੈ।